ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾ ਰਹੇ ਹਾਂਗੇ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਦੇ ਪੀਸ। ਆ ਦੇਖੋ, ਇਹ ਆਪਾਂ ਨੇ ਹੈਂਡ ਵਰਕ ਦਾ ਗੋਲਡਨ ਜਿਹੇ ਕਲਰ ਦਾ ਸੂਟ ਰੈਡੀ ਕੀਤਾ ਹੈਗਾ। ਇਹ ਇਹਦਾ ਨੈਕ ਦਾ ਡਿਜ਼ਾਈਨ ਹੈ। ਦੇਖੋ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਹੋਇਆ, ਕੰਮ ਕੀਤਾ ਹੋਇਆ ਹੈ। ਸਿੱਪੀ ਦਬਕੇ ਦਾ ਕੰਮ ਹੈ ਤੇ ਵਿੱਚ ਮੋਤੀ ਦਾ ਟੱਚ ਦਿੱਤਾ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਦੇਖੋ, ਇਹ ਇਦਾਂ ਪੂਰੇ ਸੂਟ ਦੇ ਵਿੱਚ ਇਹ ਬੂਟੀ ਮਿਲੂਗੀ ਤੁਹਾਨੂੰ। ਪੂਰੇ ਸੂਟ ਦੇ ਵਿੱਚ ਇਹ ਬੂਟੀ ਹੈ ਤੇ ਇਹ ਇਹਦੇ ਬਾਹਾਂ ਦਾ ਵਰਕ ਹੈ। ਹਲਕਾ ਜਿਹਾ ਵਰਕ ਹੈਗਾ, ਇਹ ਆਪਾਂ ਗਰਮੀ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂਗੇ। ਇਦਾਂ ਦਾ ਵਰਕ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋਗੇ। ਤੇ ਇੱਕ ਪੀਸ ਆਪਾਂ ਨੇ ਹੋਰ ਰੈਡੀ ਕੀਤਾ ਹੈਗਾ, ਇਹ ਵੀ ਔਰਗੈਂਜ਼ਾ ਦੇ ਉੱਪਰ ਹੈਗਾ, ਕ੍ਰਸ਼ ਔਰਗੈਂਜ਼ਾ। ਆ ਦੇਖੋ, ਇਹ ਬਿਲਕੁਲ ਨਿਊ ਡਿਜ਼ਾਈਨ ਹੈਗਾ, ਰਿਬਨ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਕੀਤਾ ਹੋਇਆ। ਆ ਦੇਖੋ, ਇਹ ਇਹਦੇ ਘੇਰੇ ਦਾ ਕੰਮ ਹੈ। ਵਰਕ ਤੁਹਾਨੂੰ ਪੂਰਾ ਸਫਾਈ ਨਾਲ ਮਿਲੂਗਾ, ਕਿਤੋਂ ਵੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਵਰਕ ਖਰਾਬ ਹੋ ਗਿਆ ਜਾਂ ਸਹੀ ਨਹੀਂ ਬਣਿਆ ਹੋਇਆ। ਆ ਇਹ ਇਹਦਾ ਨੈਕ ਦਾ ਡਿਜ਼ਾਈਨ ਹੈ, ਗਲੇ ਦਾ ਡਿਜ਼ਾਈਨ ਆ ਗਿਆ ਇਹ। ਲਾਈਟ ਤੇ ਲਾਈਟ ਤੇ ਡਾਰਕ ਮਜੈਂਟਾ ਕਲਰ ਦਾ ਆਪਾਂ ਨੇ ਕੰਬੀਨੇਸ਼ਨ ਬਣਾਇਆ ਹੋਇਆ। ਆ ਇਦਾਂ ਇਹਦੀਆਂ ਸਲੀਵਸ ਆਉਣਗੀਆਂ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ, ਸਿੱਪੀ ਮੋਤੀ ਦਾ ਕੰਮ ਦਿੱਤਾ ਹੋਇਆ ਤੇ ਨਾਲ ਕੱਟ ਦਾਣੇ ਦਾ। ਇਦਾਂ ਇਹਦੇ ਪੂਰੇ ਸੂਟ ਦੀ ਲੁੱਕ ਆਊਗੀ। ਬਿਲਕੁਲ ਇਹ ਨਿਊ ਦਾ ਵਰਕ ਹੈਗਾ, ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਹੋਇਆ ਸੂਟ। ਜੇਕਰ ਤੁਹਾਨੂੰ ਸਾਡੇ ਅੱਜ ਦੀ ਇਹ ਵੀਡੀਓ ਤੇ ਵਰਕ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਤੁਸੀਂ ਬੁਟੀਕ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਬੁਟੀਕ ਸੁਨਾਮ ਦੇ ਵਿੱਚ ਹੈਗਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।